ਇੱਕ ਪਾਸੇ ਪਾਕਿਸਤਾਨ ਨਾਲ ਤਣਾਅ ਹੈਗਾ, ਇੱਕ ਪਾਸੇ ਪਾਕਿਸਤਾਨ ਦੇ ਵੱਲ ਤਣਾਅ ਬਣਿਆ ਹੋਇਆ, ਭਾਰਤ ਪਾਕਿਸਤਾਨ ਦੇ ਵਿਚਾਲੇ ਕਰੂਸ਼ੀਅਲ ਸਟੇਟ ਚੱਲਦੀ ਪਈ ਹੈ, ਤੇ ਦੂਸਰੇ ਪਾਸੇ ਪੰਜਾਬ ਤੇ ਹਰਿਆਣੇ ਵਿੱਚ ਤਣਾਅ ਦੁਬਾਰਾ ਸ਼ੁਰੂ ਹੋ ਗਿਆ। ਬੀਬੀਐਮਬੀ ਦੀ ਮੀਟਿੰਗ ਤੋਂ ਬਾਅਦ ਇਲਜ਼ਾਮ ਵੱਡੇ ਲਾਏ ਜਾ ਚੁੱਕੇ ਨੇ। ਸੀਐਮ bhagwant mann ਨੇ ਨਾਇਬ ਸਿੰਘ ਸੈਣੀ ਜਿਹੜੇ ਹਰਿਆਣਾ ਦੇ ਸੀਐਮ ਨੇ ਔਰ ਉਹਨਾਂ ਤੇ ਲਾਏ ਨੇ, ਔਰ ਹਰਿਆਣਾ ਦੇ ਸੀਐਮ ਨੇ ਮੁੜ ਕੇ ਪੰਜਾਬ ਦੇ ਸੀਐਮ ਯਾਨੀ ਕਿ ਭਗਵੰਤ ਸਿੰਘ ਮਾਨ ਹੁਣਾਂ ਤੇ ਇਲਜ਼ਾਮ ਲਾਏ ਨੇ। ਪਰ ਇਹ ਮਸਲਾ ਹੈ ਕੀ, ਇਹ ਵਿਚਾਰਨਾ ਬਹੁਤ ਜ਼ਰੂਰੀ ਹੈ। ਇੱਕ ਪਾਸੇ ਇਲਜ਼ਾਮ ਲੱਗੇ ਨੇ ਕਿ ਹਰਿਆਣਾ ਹੋਰ ਪਾਣੀ ਮੰਗ ਰਿਹਾ ਹੈ ਤੇ ਹਰਿਆਣਾ ਸਰਕਾਰ ਕਹਿ ਰਹੀ ਹੈ ਕਿ ਪੰਜਾਬ ਸਰਕਾਰ ਮੰਨ ਗਈ ਸੀ। ਜੇ ਇਹ ਦੋਵੇਂ ਗੱਲਾਂ ਰਿਲੇਟ ਕਰੀਏ ਤਾਂ ਆਪਣੀ ਸਰਕਾਰ ਦੇ ਉੱਤੇ ਵੀ ਸਵਾਲ ਖੜੇ ਹੋਣੇ ਸ਼ੁਰੂ ਹੋ ਗਏ ਨੇ। ਪਰ ਅੰਦਰਲੀ ਗੱਲ ਕੀ ਹੈ, ਅਸਲ ਮੁੱਦਾ ਕੀ ਹੈ, ਇਹ ਵਿਚਾਰਨਾ ਬਹੁਤ ਜ਼ਰੂਰੀ ਹੈ। ਦਰਅਸਲ ਪੰਜਾਬ ਸਰਕਾਰ ਉੱਤੇ ਇਹ ਇਲਜ਼ਾਮ ਤਾਂ ਲਗਾਇਆ ਗਿਆ ਹੈ ਕਿ ਜਿਹੜੀ ਲੜਾਈ ਸਰਕਾਰ ਨੇ ਲੜਨੀ ਸੀ ਉਹ ਨਹੀਂ ਲੜੀ ਜਾ ਰਹੀ, ਪਰ ਅਸਲ ਮੁੱਦਾ ਵਿਚਾਰਨਾ ਮਹੱਤਵਪੂਰਨ ਹੈ। ਬੀਬੀਐਮਬੀ ਦੇ ਚੇਅਰਮੈਨ ਦੀ ਨਿਯੁਕਤੀ ਨੂੰ ਲੈ ਕੇ ਹੁਣ ਤੱਕ ਨਾ ਪਿਛਲੀਆਂ ਸਰਕਾਰਾਂ ਨੇ ਕੁਝ ਕੀਤਾ ਤੇ ਨਾ ਹੀ ਐਤਕੀ ਵੀ ਕੁਝ ਖਾਸ ਕੀਤਾ ਜਾ ਰਿਹਾ, ਇਹ ਇਲਜ਼ਾਮ ਸੀਨੀਅਰ ਪੱਤਰਕਾਰਾਂ ਨੇ ਲਾਇਆ। ਸਿੱਧੇ ਤੌਰ ਦੇ ਉੱਤੇ ਇਲਜ਼ਾਮ ਲੱਗਿਆ ਹੈ ਕਿ ਹੁਣ ਤੱਕ ਇਹ ਲੜਾਈ ਲੜੀ ਹੀ ਨਹੀਂ ਗਈ। ਬੀਬੀਐਮਬੀ ਦੇ ਚੇਅਰਮੈਨ ਜਾਂ ਬੀਬੀਐਮਬੀ ਦੇ ਜਿਹੜੇ ਵੱਡੇ ਅਫਸਰ ਨੇ, ਜਿਨ੍ਹਾਂ ਨੇ ਪੰਜਾਬ ਦੇ ਪਾਣੀਆਂ ਦਾ ਬਚਾਅ ਕਰਨਾ ਸੀ, ਜਿਨ੍ਹਾਂ ਨੇ ਪੰਜਾਬ ਦਾ ਹੱਕ ਰੱਖਣਾ ਸੀ, ਉਹਨਾਂ ਦੀ ਨਿਯੁਕਤੀਆਂ ਦੇ ਵਿੱਚ ਹੇਰ-ਫੇਰ ਹੁੰਦੀ ਰਹੀ, ਇੱਥੋਂ ਤੱਕ ਇਲਜ਼ਾਮ ਲੱਗੇ। ਜੇ ਸੀਨੀਅਰ ਪੱਤਰਕਾਰਾਂ ਦੀ ਮੰਨੀਏ ਤਾਂ ਚੀਫ ਇੰਜੀਨੀਅਰ ਅਤੇ ਮੈਂਬਰ ਇਰੀਗੇਸ਼ਨ ਪੰਜਾਬ ਤੋਂ ਹੁੰਦਾ ਸੀ ਜਾਂ ਮੈਂਬਰ ਪਾਵਰ ਪੰਜਾਬ ਤੋਂ ਹੁੰਦਾ ਸੀ ਤੇ ਮੈਂਬਰ ਇਰੀਗੇਸ਼ਨ ਹਰਿਆਣਾ ਤੋਂ ਹੁੰਦਾ ਸੀ, ਪਰ ਹੁਣ ਭਾਰਤ ਸਰਕਾਰ ਦੇ ਅੰਡਰ ਹੀ ਸਾਰਾ ਕੁਝ ਹੋ ਗਿਆ। ਗਵਰਨਮੈਂਟ ਆਫ ਇੰਡੀਆ ਨੇ ਓਵਰਟੇਕ ਕਰ ਲਿਆ ਤੇ ਜਿੰਨੇ ਵੀ ਅਧਿਕਾਰੀ ਨੇ ਸਾਰੇ ਗਵਰਨਮੈਂਟ ਆਫ ਇੰਡੀਆ ਦੇ ਮੋਸਟਲੀ ਹੈਗੇ ਨੇ, ਤੇ ਸੂਬਿਆਂ ਤੱਕ ਹੁਣ ਇਹ ਗੱਲ ਰਹਿਣ ਹੀ ਨਹੀਂ ਦਿੱਤੀ ਗਈ। ਸੂਬਿਆਂ ਦੇ ਹੱਥ ਦੇ ਵਿੱਚ ਇਹ ਕਮਾਨ ਖਿੱਚ ਕੇ ਗਵਰਨਮੈਂਟ ਆਫ ਇੰਡੀਆ ਨੇ ਆਪਣੇ ਹੱਥੀਂ ਲੈ ਲਿਆ। ਪਰ ਪੰਜਾਬ ਸਰਕਾਰ ਦੇ ਜਲ ਸਰੋਤ ਡਿਪਾਰਟਮੈਂਟ ਦੇ ਵਿੱਚ ਇੱਕ ਸਟੈਂਡ ਲੈਣ ਵਾਲਾ ਅਫਸਰ ਜ਼ਰੂਰ ਦਿਖ ਗਿਆ। ਇੱਕ ਨਿਯੁਕਤੀ ਹੋਈ ਹੈ, ਉਸ ਦਾ ਨਾਮ ਹੈਗਾ ਕ੍ਰਿਸ਼ਨ ਕੁਮਾਰ, ਔਰ ਉਹਨਾਂ ਨੇ ਸਟੈਂਡ ਲਿਆ ਪੰਜਾਬ ਇਸ ਵੇਲੇ ਇਸ ਸਥਿਤੀ ਵਿੱਚ ਨਹੀਂ ਹੈ ਕਿ ਵੱਧ ਪਾਣੀ ਦਿੱਤਾ ਜਾਵੇ। ਅਸਲ ਦੇ ਵਿੱਚ ਬੀਬੀਐਮਬੀ ਦੀ ਇੱਕ ਮੀਟਿੰਗ ਹੋਈ ਸੀ ਜਿਸ ਦੇ ਵਿੱਚ ਹਰਿਆਣਾ ਨੂੰ ਵੱਧ ਪਾਣੀ ਦੇਣ ਦੀ ਤਜਵੀਜ਼ ਰੱਖੀ ਗਈ ਸੀ। ਚਾਰ ਹਜ਼ਾਰ ਕਿਊਸਿਕ ਤਾਂ ਮਤੇ ਅਨੁਸਾਰ ਜਾਂਦਾ ਹੀ ਹੈ ਪਾਣੀ, ਪਰ ਐਤਕੀ ਜਾਣਕਾਰੀ ਮੁਤਾਬਕ ਇਨ ਟੋਟਲ ਪਚਾਸੀ ਸੌ ਕਿਊਸਿਕ ਪਾਣੀ ਦੇਣ ਦੀ ਗੱਲ ਕੀਤੀ ਗਈ, ਜਿਸ ਬਾਰੇ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਜਾਣਕਾਰੀ ਦਿੱਤੀ ਕਿ ਝੋਨੇ ਦੀ ਸਿੰਚਾਈ ਵਾਸਤੇ ਹੁਣ ਪੰਜਾਬ ਇਸ ਸਥਿਤੀ ਦੇ ਵਿੱਚ ਨਹੀਂ ਹੈ ਕਿ ਹਰਿਆਣੇ ਨੂੰ ਵੱਧ ਪਾਣੀ ਦੇਵੇ, ਜਾਂ ਕਹਿ ਦਈਏ ਕਿ ਕਿਉਂਕਿ ਜੂਨ ਮਹੀਨੇ ਦੇ ਵਿੱਚ ਝੋਨਾ ਲੱਗਣਾ ਸ਼ੁਰੂ ਹੋ ਜਾਣਾ ਤੇ ਇਸ ਸਥਿਤੀ ਦੇ ਵਿੱਚ ਪੰਜਾਬ ਇਸ ਅਵਸਥਾ 'ਚ ਨਹੀਂ ਹੈ ਕਿ ਵੱਧ ਪਾਣੀ ਅੱਗੇ ਭੇਜੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਥੋਂ ਤੱਕ ਕਿਹਾ ਕਿ ਹਰਿਆਣਾ ਨੂੰ ਤਾਂ ਯਮੁਨਾ ਵਿੱਚੋਂ ਵੀ ਪੰਜ ਪੁਆਇੰਟ ਛੇ ਏਕੜ ਫੁੱਟ ਪਾਣੀ ਜਿਹੜਾ ਹੈ ਉਹ ਦਿੱਤਾ ਜਾਂਦਾ ਹੈ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਹਰਿਆਣਾ ਫਿਰ ਕਿਉਂ ਵਾਰ-ਵਾਰ ਪਾਣੀ ਮੰਗ ਰਿਹਾ, ਇਹਦੇ ਉੱਤੇ ਸਵਾਲ ਖੜੇ ਕੀਤੇ। ਪੰਜਾਬ ਉਸ ਵਿੱਚੋਂ ਕੋਈ ਹਿੱਸਾ ਨਹੀਂ ਲੈਂਦਾ, ਇਹ ਗੱਲ ਸੀਨੀਅਰ ਪੱਤਰਕਾਰਾਂ ਨੇ ਵੀ ਵਿਸ਼ੇਸ਼ ਕੀਤੀਆਂ ਤੇ ਸੀਐਮ bhagwant mann ਨੇ ਵੀ ਵਿਸ਼ੇਸ਼ ਕੀਤੀ ਹੈ। ਇਹ ਗੱਲ ਤਾਂ ਠੀਕ ਹੈ, ਪਰ ਸਵਾਲ ਅਸਲ ਵਿੱਚ ਇਹ ਹੈ ਕਿ ਕੀ ਹੁਣ ਪੰਜਾਬ ਨੂੰ ਵੱਧ ਪਾਣੀ ਦੇਣਾ ਪਵੇਗਾ? ਸਵਾਲ ਇਹ ਹੈ ਕਿਉਂਕਿ ਇਹ ਮਸਲਾ ਹੁਣ ਕੇਂਦਰ ਕੇਂਦਰੀ ਮੰਤਰਾਲੇ ਕੋਲ ਪਹੁੰਚ ਚੁੱਕਿਆ ਔਰ ਇਸ ਮਸਲੇ ਦੇ ਉੱਤੇ ਹੁਣ ਕੇਂਦਰ ਕੀ ਫੈਸਲਾ ਲੈਂਦਾ, ਵੱਡਾ ਸਵਾਲ ਇਹ ਹੈ ਕਿ ਹਰਿਆਣੇ ਨੂੰ ਵੱਧ ਪਾਣੀ ਦੇਣਾ ਪਵੇਗਾ ਉਸ ਪੋਜੀਸ਼ਨ ਤੇ ਜਦੋਂ ਪੰਜਾਬ ਕੋਲ ਆਲਰੇਡੀ ਪਾਣੀ ਨਹੀਂ ਹੈ। ਹਾਲਾਂਕਿ ਸੀਐਮ bhagwant mann ਨੇ ਇਹ ਵਿਕਲਪ ਜ਼ਰੂਰ ਦਿੱਤਾ ਕਿ ਜਿਹੜਾ ਕੇਂਦਰ ਸਰਕਾਰ ਨੇ ਪਾਣੀ ਰੋਕਿਆ ਪਾਕਿਸਤਾਨ ਜਾਣ ਵਾਸਤੇ, ਉਹ ਸਾਡੇ ਵੱਲ ਨੂੰ ਕੱਢ ਲਓ ਤੇ ਅਸੀਂ ਤੁਹਾਨੂੰ ਅੱਗੇ ਹੋਰ ਪਾਣੀ ਦੇ ਦਿੰਦੇ ਹਾਂ। ਸੀਨੀਅਰ ਪੱਤਰਕਾਰਾਂ ਨੇ ਉੱਤੇ ਵੀ ਇਤਰਾਜ਼ ਕੀਤਾ, ਕਹਿੰਦੇ ਕਿ ਜਿਹੜੇ ਪਾਣੀ ਪੰਜਾਬ ਦੇ ਨੇ ਉਹਨਾਂ ਉੱਤੇ ਪੰਜਾਬ ਦਾ ਹੱਕ ਹੈ ਔਰ ਸੀਐਮ Bhagwant Mann ਸੀਨੀਅਰ ਪੱਤਰਕਾਰਾਂ ਦੇ ਇਲਜ਼ਾਮ ਦੇ ਬਕੌਲ ਉਹਨਾਂ ਪਾਣੀਆਂ ਨੂੰ ਆਪਣੇ ਹੱਥੋਂ ਗਵਾ ਰਹੇ ਹੈ, ਇਹ ਕਹਿ ਕੇ ਕਿ ਕੇਂਦਰ ਸਰਕਾਰ ਨੇ ਉਹ ਪਾਣੀ ਰੋਕੇ ਤੇ ਸਾਨੂੰ ਦੇ ਦਿਓ। ਖੈਰ, ਇਹ ਇੱਕ ਵੱਖਰਾ ਮੁੱਦਾ ਹੈ, ਵਿਸ਼ੇਸ਼ ਤੌਰ ਦੇ ਉੱਤੇ ਇਸ ਉੱਤੇ ਚਰਚਾ ਲਾਜ਼ਮੀ ਹੈ, ਪਰ ਫਿਲਹਾਲ ਅਸਲ ਸਵਾਲ ਇਹ ਹੈ ਕਿ ਕੀ ਹਰਿਆਣੇ ਨੂੰ ਹੋਰ ਪਾਣੀ ਦਿੱਤਾ ਜਾਵੇਗਾ ਕਿ ਨਹੀਂ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।